ਮੈਂ ਇੱਕ ਆਡੀਓ ਪਾਈ ਸੀ, ਕਿਸੇ ਸਾਥੀ ਨੇ ਉਹਦਾ ਜਵਾਬ ਦਿੱਤਾ। ਚਲੋ ਉਹ ਮੈਨੂੰ ਜਾਣਦਾ, ਮੈਂ ਨਹੀਂ ਉਸ ਸਾਥੀ ਨੂੰ ਜਾਣਦਾ। ਤਾਂ ਮੈਂ ਸਾਥੀ ਨੂੰ ਕੁਝ ਗੱਲਾਂ ਚੇਤੇ ਕਰਾਉਣਾ ਚਾਹੂੰਗਾ ਕਿ ਉਹਨਾਂ ਛਲਿੰਦਰ ਵਾਲੇ ਕੇਸ ਦੀ ਗੱਲ ਕੀਤੀ ਕਿ ਉਹਨਾਂ ਸੀਐਮ ਲਾਈ। ਉਹ ਸੀਐਮ ਜਿਹੜੀ ਲਾਈ ਆ, ਚਲੋ ਸੀਐਮ ਲਾਈ ਤੁਸੀਂ ਕਹਿੰਦੇ ਕਰਕੇ ਭਰਤੀ ਰੱਦ ਹੋ ਗਈ, ਪਰ ਅੱਜ ਜਦੋਂ ਭਰਤੀ ਬਹਾਲ ਹੋ ਗਈ ਆ, ਉਹ ਜਿਹੜਾ ਕੇਸ ਆ ਉਹਨੂੰ ਕਿਉਂ ਨਹੀਂ ਸੁਣਿਆ ਗਿਆ? ਭਰਤੀ ਰੱਦ ਉਸ ਕੇਸ ਦੇ ਨਾਲ ਹੋਈ ਸੀ ਤੇ ਅੱਜ ਜਦੋਂ ਐਲ ਪੀ ਏ ਲੱਗੀ ਆ, ਐਲ ਪੀ ਏ ਤੇ ਉਸ ਕੇਸ ਦਾ ਕੋਈ ਹਵਾਲਾ ਹੀ ਨਹੀਂ ਹੈਗਾ, ਸਿਰਫ ਤੇਤੀ ਤਰੇਹਠ ਦਾ ਕਿਉਂ ਹਵਾਲਾ ਕਿ ਉਹ ਕੇਸ ਵਾਪਸ ਲੈ ਲਿਆ ਤੇ ਭਰਤੀ ਬਹਾਲ ਕੀਤੀ ਜਾਂਦੀ ਆ, ਨੋਟੀਫਿਕੇਸ਼ਨ ਮੁਤਾਬਕ ਭਰਤੀ ਹੋਵੇ। ਦੂਜੀ ਗੱਲ ਸਾਥੀ ਨੇ ਕੀਤੀ ਫੰਡ ਦੀ, ਤਾਂ ਜਿਹੜੇ ਤੇਈ ਸੌ ਚੌਂਹਠ ਵਾਲੇ ਸਾਥੀ ਅੱਗੇ ਲੱਗੇ ਆ ਉਹਨਾਂ ਨੂੰ ਪੁੱਛ ਲਿਓ ਕਿ ਯੂਨੀਅਨ ਨੇ ਕਦੋਂ ਕਦੋਂ ਫੰਡ ਦੀ ਸਹਾਇਤਾ ਦਿੱਤੀ ਆ। ਮੋਟਾ ਜਿਹਾ ਮੈਂ ਦੱਸ ਦਿਆਂ, ਸਵਾ ਦੋ ਲੱਖ ਰੁਪਈਆ ਪਹਿਲਾਂ ਰਿਵਿਊ ਵਾਸਤੇ ਦਿੱਤਾ, ਉਸ ਤੋਂ ਬਾਅਦ ਰਾਜ ਸੁਖਵਿੰਦਰ ਵੱਲੋਂ ਦਸ ਹਜ਼ਾਰ ਰੁਪਈਆ ਫਿਰ ਐਲ ਪੀ ਏ ਤੇ ਦਿੱਤਾ ਗਿਆ, ਵੀਹ ਹਜ਼ਾਰ ਰੁਪਈਆ ਕਾਲੜੇ ਰਾਹੀਂ, ਕਾਲੜਾ ਜਿਉਂਦਾ ਜਾਗਦਾ ਬੈਠਾ ਲੁਧਿਆਣੇ ਵਾਲਾ, ਉਹਨੇ ਵੀਹ ਹਜ਼ਾਰ ਰੁਪਈਆ ਦਿੱਤਾ ਉਹਨੂੰ। ਉਹ ਕਾਲੜੇ ਤੋਂ ਪੁੱਛਿਆ ਜਾਵੇ ਤੇ ਉਹ ਵੀਹ ਹਜ਼ਾਰ ਰੁਪਈਆ ਤੁਹਾਨੂੰ ਕਿੰਨੇ ਦਿੱਤਾ ਸੀ। ਦੂਜੀ ਆ ਇੱਕ ਕਹਿ ਰਿਹਾ ਕਿ ਅਸੀਂ ਜਾਣਦੇ ਹਾਂ, ਸਾਡੇ ਸਾਥੀ ਦੱਸ ਰਹੇ ਆ ਕਿਸੇ ਦੀ ਡਿਗਰੀ, ਕਿਸੇ ਦਾ ਸਰਟੀਫਿਕੇਟ। ਉਹ ਸਾਥੀਓ, ਉਹ ਜੋ ਜਾਲੀ ਹੋਇਆ ਉਹ ਸਾਰਿਆਂ ਦੇ ਸਾਹਮਣੇ ਆ ਜਾਊਗਾ, ਉਹ ਕਿਤੇ ਦੂਰ ਨਹੀਂ ਭੱਜਦਾ। ਜਿਹੜਾ ਜਾਲੀ ਹੋਇਆ, ਅਸੀਂ ਪਹਿਲਾਂ ਵੀ ਕਹਿੰਦੇ ਸੀ ਜਿਹੜਾ ਜਾਲੀ ਹੈਗਾ ਉਹ ਬਾਹਰ ਜਾਣਾ ਚਾਹੁੰਦੇ, ਜਿਹੜੇ ਹੈਗੇ ਸੀ ਉਹ ਫਸੇ ਆ, ਠੀਕ ਆ। ਬਾਕੀ ਆਉਣ ਵਾਲੇ ਟਾਈਮ 'ਚ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਤਾਂ ਸਾਥੀਓ, ਇਹੋ ਜਿਹੀਆਂ ਜਿਹੜੀਆਂ ਧਮਕੀਆਂ ਉਹ ਕਿਸੇ ਹੋਰ ਸਾਥੀ ਉਹ ਉਹ ਕਿਸੇ ਹੋਰ ਸਾਥੀ ਨੂੰ ਦਿਆ ਜੇ, ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ। ਬਾਕੀ ਜਿਹੜੀ ਗੱਲ ਆ, ਜਦੋਂ ਬੇਰੁਜ਼ਗਾਰ ਸੀ ਉਦੋਂ ਵੀ ਸਾਡੀ ਇਹੀ ਗੱਲ ਸੀ ਕਿ ਈਟੀਟੀ ਦੀ ਭਰਤੀ ਆ, ਈਟੀਟੀ ਨੂੰ ਰੱਖਿਆ ਜਾਵੇ। ਅੱਜ ਜੇ ਰੁਜ਼ਗਾਰ ਤੇ ਆ, ਅੱਜ ਵੀ ਸਾਡੀ ਇਹੀ ਮੰਗ ਆ ਕਿ ਜਿਹੜੀ ਭਰਤੀ ਤੇਈ ਸੌ ਚੌਂਹਠ ਛਿਆਹਠ ਪੈਂਤੀ ਉਨਾਹਠ ਸੌ ਚੁਰਾਨਵੇਂ ਉਹ ਈਟੀਟੀ ਨੇ ਇੱਕ ਹਿਸਾਬ ਦਾ ਖੂਨ ਡੋਲ ਡੋਲ ਕੇ ਲਈ ਆ ਕਿ ਜਦੋਂ ਸ਼ੁਰੂ ਤੋਂ ਲੜੇ ਆ। ਇਹ ਜਿਹੜੇ ਸਾਥੀ ਅੱਜ ਆਡੀਓ ਪਾ ਰਹੇ, ਇਹਨਾਂ ਦੀ ਯੂਨੀਅਨ ਨੂੰ ਕੀ ਦੇਣਾ? ਸਾਡੇ ਸਾਥੀ ਟੈਂਕੀਆਂ ਤੇ ਬੈਠੇ, ਸਾਡੇ ਸਾਥੀ ਟਾਵਰਾਂ ਤੇ ਬੈਠੇ, ਸਾਡੇ ਸਾਥੀਆਂ ਨੇ ਨਹਿਰਾਂ 'ਚ ਛਾਲਾਂ ਮਾਰੀਆਂ, ਸਾਡੇ ਸਾਥੀਆਂ ਨੇ ਪੁਲਿਸ ਤੋਂ ਡੰਡੇ ਖਾਧੇ ਈਟੀਟੀ ਵਾਲੇ ਨੇ, ਤੇ ਉਹ ਸਾਡੇ ਸਾਥੀਆਂ ਨੇ ਵੀ ਫੰਡ ਦਿੱਤਾ ਜਿਨ੍ਹਾਂ ਦਾ ਨੰਬਰ ਜੇ ਬੀਐਡ ਵਿੱਚ ਹੁੰਦੀ ਆ ਤੇ ਉਹ ਬਾਹਰ ਜਾਂਦੇ ਆ। ਉਹਨਾਂ ਸਾਥੀਆਂ ਦਾ ਵੀ, ਉਹ ਸਾਥੀ ਵੀ ਸਾਡੇ ਲੱਗਣੇ ਚਾਹੀਦੇ ਆ। ਸਾਡੇ ਬੀਐਡ ਵਾਲੇ ਕਿਸੇ ਹੋਰ ਡਿਗਰੀ ਕਰਕੇ ਜੇ ਸਾਡੇ ਈਟੀਟੀ ਵਾਲੇ ਸਾਥੀ ਦਾ ਹੱਕ ਮਾਰਿਆ ਜਾਂਦਾ, ਇਹ ਅਸੀਂ ਪਹਿਲਾਂ ਵੀ ਕਹਿੰਦੇ ਸੀ ਜਦੋਂ ਬੇਰੁਜ਼ਗਾਰ ਸੀ, ਅਸੀਂ ਅੱਜ ਵੀ ਕਹਿੰਦੇ ਆ। ਤਾਂ ਸਾਥੀਓ, ਤੁਸੀਂ ਇਹਨਾਂ ਦੀਆਂ ਜਿਹੜੀਆਂ ਆਹ ਗੱਲਾਂ ਇਹਨਾਂ 'ਚ ਨਾ ਆਓ। ਬਾਕੀ ਕੋਈ ਗੱਲ ਨਹੀਂ, ਪ੍ਰਮਾਤਮਾ ਜਿਹੜਾ ਬੈਠਾ ਉਹਨੇ ਵੇਖਿਆ, ਸੁਪਰੀਮ ਕੋਰਟ ਤੱਕ ਇਹ ਗਏ ਨੇ, ਸੁਪਰੀਮ ਕੋਰਟ 'ਚੋਂ ਇਹਨਾਂ ਨੂੰ ਕੀ ਜਵਾਬ ਮਿਲਿਆ ਇਹਨਾਂ ਨੂੰ ਵੀ ਪਤਾ, ਤੇਈ ਸੌ ਚੌਂਹਠ ਤੇ ਵੀ ਗਏ ਨੇ, ਇਹਨਾਂ ਨੂੰ ਵੀ ਪਤਾ ਸੁਪਰੀਮ ਕੋਰਟ 'ਚੋਂ ਕੀ ਜਵਾਬ ਮਿਲਿਆ। ਤੇ ਇਹ ਤੁਹਾਨੂੰ ਸਿਰਫ ਗੁੰਮਰਾਹ ਕਰ ਰਹੇ ਨੇ। ਬੇਫਿਕਰ ਹੋ, ਤੁਹਾਡੇ ਨਾਲ ਖੜ੍ਹੇ ਆ, ਪਹਿਲਾਂ ਵੀ ਖੜ੍ਹੇ ਸੀ, ਅੱਜ ਵੀ ਖੜ੍ਹੇ ਆ। ਠੀਕ ਆ, ਟਾਈਮ ਆਉਂਦਾ, ਕਿਸੇ ਟਾਈਮ ਸ਼ਲਿੰਦਰ ਨੂੰ ਮਾੜਾ ਬੋਲਿਆ ਗਿਆ ਸੀ, ਦੁੱਖ ਲੱਗਦਾ ਸੀ, ਕੋਈ ਗੱਲ ਨਹੀਂ। ਇਹ ਜੇ ਜੇ ਆਪਣੀ ਲੜਾਈ ਸੱਚੇ ਮਨ ਨਾਲ ਆ ਤੇ ਸੱਚੇ ਦਿਲੋਂ ਆ, ਤਾਂ ਉਹ ਲੜਾਈ 'ਚ ਹਮੇਸ਼ਾ ਜਿੱਤ ਹੁੰਦੀ ਆ। ਤੇ ਅੱਜ ਜਿੱਤ ਤੁਹਾਡੇ ਸਾਹਮਣੇ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆ ਕਿ ਭਰਤੀ ਕਿਹੜੇ ਕੇਸਾਂ ਕਰਕੇ ਰੁਕੀ ਸੀ ਤੇ ਅੱਜ ਕਿਹੜੇ ਕੇਸ ਵਾਪਸ ਲੈਣ ਨਾਲ ਭਰਤੀ ਬਾਹਰ ਆਈ ਆ। ਤਾਂ ਸਾਥੀਓ, ਫੰਡ ਦੀ ਗੱਲ ਵਾਰ-ਵਾਰ ਮੈਂ ਕਹਿੰਦਾ ਕਿ ਜਿਹੜਾ ਫੰਡ ਆ ਤੇਈ ਸੌ ਚੌਂਹਠ ਵਾਲੇ ਸਾਥੀ ਆਪ ਹੀ ਦੱਸ ਦੇਣ ਇਹਨਾਂ ਨੂੰ ਕਿ ਸਾਨੂੰ ਕਦੋਂ ਕਦੋਂ ਫੰਡ ਮਿਲਿਆ। ਬਾਕੀ ਮੈਂ ਆਡੀਓ ਦੇ ਵਿੱਚ ਪਹਿਲਾਂ ਹੀ ਦੱਸ ਚੁੱਕਾ। ਬਾਕੀ ਜਾਲੀ ਆ, ਜਿਹੜੇ ਜਾਲੀ ਦੀਆਂ ਤੂੰ ਗੱਲਾਂ ਕਰਦਾ, ਕੋਈ ਚੱਕਰ ਨਹੀਂ ਵੀਰੇ, ਤੂੰ ਜਦੋਂ ਮਰਜ਼ੀ ਸਰਟੀਫਿਕੇਟਾਂ ਦੀ ਵੈਰੀਫਿਕੇਸ਼ਨ ਕਰਵਾ ਲਈ। ਜਿਹੜਾ ਡਿਪਾਰਟਮੈਂਟ ਦਾ ਕੰਮ ਆ, ਡਿਪਾਰਟਮੈਂਟ ਨੇ ਸਾਰਾ ਕੁਝ ਕੀਤਾ, ਇਸ ਦਾ ਮਤਲਬ ਤੁਸੀਂ ਡਿਪਾਰਟਮੈਂਟ ਤੇ ਵੀ ਉਂਗਲ ਚੱਕ ਰਹੇ ਹੋ ਨਾਲ। ਤਾਂ ਸਾਥੀਓ, ਤਗੜੇ ਰਹੋ। ਹੁਣ ਜੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਪਹੁੰਚਾਂਗੇ। ਆਪਾਂ ਬੜੀ ਵੱਡੀ ਲੜਾਈ ਕਰਕੇ ਈਟੀਟੀ ਦੀ ਹੋਂਦ ਨੂੰ ਬਚਾਇਆ, ਨਹੀਂ ਤਾਂ ਕਿਤੇ ਨਾ ਕਿਤੇ ਈਟੀਟੀ ਦੀ ਹੋਂਦ ਨੂੰ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਸੀ। ਤਾਂ ਸਾਥੀਓ, ਕੋਈ ਗੱਲ ਨਹੀਂ, ਤੁਹਾਡੇ ਨਾਲ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ ਤੇ ਅੱਜ ਵੀ ਖੜ੍ਹੇ ਹਾਂ। ਤੁਸੀਂ ਸਾਡਾ ਸਾਥ ਦਿਓ। ਅਸੀਂ ਅਸੀਂ ਤੁਹਾਡੇ ਤੋਂ ਜ਼ਿਆਦਾ ਟਾਈਮ ਨਹੀਂ ਮੰਗਦੇ ਸੀ, ਥੋੜ੍ਹਾ ਟਾਈਮ ਮੰਗਦੇ ਆ ਕਿ ਥੋੜ੍ਹਾ ਟਾਈਮ ਵੇਟ ਕਰਨੀ ਪੈ ਸਕਦੀ ਆ, ਪਰ ਭਰਤੀ ਈਟੀਟੀ ਆ, ਜੇ ਭਰਤੀ ਈਟੀਟੀ ਦੀ ਆ ਤੇ ਉਹਦੇ 'ਚ ਈਟੀਟੀ ਵਾਲਾ ਲੱਗੇ, ਨਾ ਕੋਈ ਬੀਐਡ ਵਾਲਾ ਲੱਗੇ। ਧੰਨਵਾਦ ਸਾਥੀਓ।